ਸਵਾਗਤ ਹੈ ਜੀ Talwandi Bhai Times ਤੇ। ਸਭ ਤੋਂ ਪਹਿਲਾਂ ਜਿਹੜੇ ਵੀਰਾਂ ਨੇ ਚੈਨਲ ਨੂੰ ਲਾਈਕ ਫੋਲੋ ਨਹੀਂ ਕੀਤਾ, ਉਹ ਜ਼ਰੂਰ ਕਰ ਲੈਣ ਤਾਂ ਜੋ ਹਰ ਅਪਡੇਟ ਤੁਹਾਡੇ ਤੱਕ ਪੁੱਜਦੀ ਰਹੇ। ਚੋਰਾਂ ਵੱਲੋਂ ਬੀਤੀ ਸ਼ਾਮ ਤਲਵੰਡੀ ਭਾਈ 'ਚ ਚੋਰੀ ਦੀ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਲਵੰਡੀ ਭਾਈ ਦੇ ਬੁੱਢਾ ਖੂਹ ਨੇੜੇ ਸਵਰਗ ਜਗਸੀਰ ਸਿੰਘ ਕਲਸੀ ਦੇ ਘਰ 'ਚ ਦਾਖਲ ਹੋ ਕੇ ਚੋਰ ਲੱਖਾਂ ਰੁਪਏ ਦੀ ਨਕਦੀ ਅਤੇ ਸੋਨਾ ਲੈ ਕੇ ਫਰਾਰ ਹੋ ਗਏ। ਚੋਰੀ ਹੋਏ ਸਮਾਨ ਦੀ ਕੀਮਤ 15 ਲੱਖ ਰੁਪਏ ਦੱਸੀ ਜਾ ਰਹੀ ਹੈ। ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਕੋਲ ਮੰਗ ਕੀਤੀ ਕਿ ਚੋਰਾਂ ਨੂੰ ਕਾਬੂ ਕਰਕੇ ਉਹਨਾਂ ਦੇ ਸਮਾਨ ਦੀ ਬਰਾਮਦੀ ਕਰਵਾਈ ਜਾਵੇ। ਆਜੋ ਸੁਣਦੇ ਹਾਂ ਇਸ ਸੰਬੰਧੀ ਕੀ ਕਿਹਾ ਪਰਿਵਾਰਕ ਮੈਂਬਰਾਂ ਨੇ। ਬਾਈ ਜੀ, ਕੀ ਨਾਂ ਹੈਗਾ ਤੁਹਾਡਾ ਜੀ?
ਮੇਰਾ ਨਾਂ ਜੋਗਿੰਦਰ ਸਿੰਘ ਹੈ।
ਅੱਛਾ, ਇਹ ਮਤਲਬ ਕੀ ਸਾਰੀ ਘਟਨਾ ਵਾਪਰੀ ਹੈਗੀ?
ਇਹ ਘਟਨਾ ਅਸੀਂ ਲੁਧਿਆਣੇ ਦਵਾਈ ਲੈਣ ਗਏ ਸੀਗੇ ਜੀ।
ਠੀਕ ਹੈ ਜੀ।
ਦਵਾਈ ਲੈ ਕੇ ਅਸੀਂ ਬਸ 12 ਵਜੇ ਘਰੋਂ ਚੱਲੇ ਹਾਂ, 12:30 ਵਜੇ।
ਠੀਕ ਹੈ ਜੀ।
12:30 ਵਜੇ ਜਾ ਕੇ ਸਾਰਾ ਪਰਿਵਾਰ ਹੀ ਬਾਹਰ ਆ ਕੇ ਚੱਲੇ ਹਾਂ। ਇੱਥੋਂ ਜਾ ਕੇ ਲੜੇ ਰੋ ਕੇ ਵਾਪਸੀ ਅਸੀਂ ਸਾਨੂੰ ਤਾਂ 7:30 ਕੁ ਵਜੇ ਮੋਗੇ ਆ ਗਏ ਹਾਂ।
ਠੀਕ ਹੈ ਜੀ।
ਮੋਗੇ ਆ ਕੇ 8:30, 8 ਵਜੇ ਘਰੇ ਜਦੋਂ ਆਏ, ਬਾਹਰ ਖੋਲ੍ਹਿਆ, ਗੱਡੀਆਂ ਬਾਹਰ ਲਾਈ ਆ।
ਠੀਕ ਹੈ ਜੀ।
ਗੱਡੀ 'ਚੋਂ ਉਤਰ ਕੇ ਕੁੜੀ ਉਤਰੀ ਆ ਮੇਰੀ ਨਾਲ।
ਹਾਂ, ਠੀਕ ਹੈ ਜੀ।
ਰਿੰਪੀ।
ਹਾਂਜੀ।
ਉਹ ਉਤਰ ਕੇ ਤੇ ਬਾਹਰ ਖੋਲ੍ਹਣ ਲੱਗੀ ਆ।
ਠੀਕ ਹੈ ਜੀ।
ਬਾਹਰ ਖੋਲ੍ਹਣ ਸਾਰ ਹੀ ਮਤਲਬ ਜਦੋਂ ਅੰਦਰ ਅੰਦਰ ਗੇਟ ਦੇ ਵਿੱਚ ਵੜੀ ਆ ਤੇ ਅੰਦਰ ਵੜ ਕੇ ਤੇ ਗਾਂਹ ਜਾ ਕੇ ਦੂਜਾ ਦਰਵਾਜ਼ਾ ਖੋਲ੍ਹਣ ਲੱਗੀ ਆ।
ਠੀਕ ਹੈ ਜੀ। ਠੀਕ ਹੈ ਜੀ।
ਦੂਜਾ ਜਦੋਂ ਅੰਦਰ ਦਰਵਾਜ਼ਾ ਖੋਲ੍ਹਿਆ, ਅੰਦਰ ਜਾ ਕੇ ਵੇਖਿਆ ਲਾਈਟਾਂ ਤੇ ਪੱਖੇ ਸਾਰੇ ਚੱਲੀ ਜਾਂਦੇ ਸੀ।
ਹਾਂਜੀ। ਠੀਕ ਹੈ ਜੀ।
ਸਾਰੀਆਂ ਲਾਈਟਾਂ ਚੱਲੀ ਜਾਂਦੀਆਂ ਸੀਗੀਆਂ।
ਠੀਕ ਹੈ ਜੀ।
ਤੇ ਵੇਖ ਕੇ ਤਾਂ ਜਿੰਦਾ ਹੀ ਜਿਹੜਾ ਤੋੜਾ ਭੰਨਿਆ ਹੋਇਆ, ਜਿੰਦਾ ਆਪਣੇ ਪੈਰਾਂ 'ਚ ਵੱਜਿਆ ਲੱਗ।
ਠੀਕ ਹੈ ਜੀ।
ਜਿੰਦਾ ਭੰਨਿਆ, ਉਹ ਤਾਂ ਲੋਹੇ ਦਾ ਰਾਡ ਜਿਹਾ ਵੱਡਾ ਲੰਮਾ।
ਠੀਕ ਹੈ ਜੀ।
ਉਹਦਾ ਤੋੜ ਕੇ ਬੰਦਾ ਤੇ ਅੰਦਰ ਵੜੀ ਜਾਈ ਤੇ ਉਹ ਚੀਕਾਂ ਰੌਲੀ ਪਾਉਣ ਲੱਗ ਗਈ ਵੀ ਲੁੱਟੇ ਗਏ, ਲੁੱਟੇ ਗਏ।
ਠੀਕ ਹੈ ਜੀ।
ਮੈਂ ਸਮਝਿਆ ਕਦੇ ਵੀ ਇਹਨੂੰ ਕਿਤੇ ਬਿਜਲੀ ਬੁਜਲੀ ਲੱਗ ਗਈ।
ਠੀਕ ਹੈ ਜੀ।
ਮੈਂ ਕਿਹਾ ਵੀ ਕੀ ਯਾਰ, ਬਾਹਰ ਨਹੀਂ ਖੋਲ੍ਹਣੀ, ਦੂਜਾ ਬਾਹਰ ਖੋਲ੍ਹਣਾ।
ਹੂੰ ਹੂੰ ਠੀਕ ਹੈ ਜੀ।
ਉਹ ਜਾ ਕੇ ਮੇਰੇ ਜਾਂਦੇ ਨੂੰ ਡਿੱਗੀ ਪਈ ਸੀ। ਡਿੱਗੀ ਜਾ ਕੇ ਮੈਂ ਭੱਜ ਗਿਆ, ਚੱਕਿਆ ਜਾ ਕੇ। ਉਦੋਂ ਰੌਲਾ ਪੈ ਗਿਆ, ਲੋਕ ਆਂਢ ਗੁਆਂਢ ਸਾਰਾ ਇਕੱਠਾ ਹੋ ਗਿਆ। ਜਦੋਂ ਦਰਵਾਜ਼ੇ ਖੋਲ੍ਹੇ ਜਾ ਕੇ, ਅੰਦਰ ਸਾਰਾ ਆ ਕੇ ਵੇਖਿਆ, ਸਾਰਾ ਫਰੋਲੇ ਫਰੋਲੇ ਵੀ ਗਈ।
ਠੀਕ ਹੈ ਜੀ। ਠੀਕ ਹੈ।
ਉਦੋਂ ਅੰਦਰ ਵੜਦਿਆਂ ਸਾਰੇ ਬੰਦੇ ਉਦੋਂ ਭੱਜ ਗਏ, ਉਦੋਂ ਨਿਕਲ ਗਏ। ਅਸੀਂ ਬੰਦੇ ਵੇਖੇ ਨਹੀਂ।
ਠੀਕ ਹੈ ਜੀ।
ਮਤਲਬ ਉੱਥੇ ਜਾ ਕੇ ਕੋਠੇ ਤੇ ਜਾ ਕੇ ਵੇਖਿਆ, ਪੈਸੇ ਖਿਲਰੇ ਪਏ ਸੀਗੇ।
ਠੀਕ ਹੈ ਜੀ।
ਅਲਮਾਰੀ ਸਾਰੇ ਕੱਪੜੇ ਸਾਰਾ ਖਿਲਾਰਿਆ ਪਿਆ ਸੀਗਾ।
ਠੀਕ ਹੈ ਜੀ। ਇੱਕ ਕਿੰਨਾ ਕੁ ਨੁਕਸਾਨ ਬਾਈ ਤੁਹਾਡਾ ਹੋ ਗਿਆ ਮਤਲਬ?
ਨੁਕਸਾਨ ਸਮਝ ਲਓ 8-9 ਤੋਲੇ ਸੋਨਾ ਸੀਗਾ।
ਠੀਕ ਹੈ ਜੀ।
ਤੇ ਬਾਕੀ ਕਮੇਟੀ ਸੀ 5 ਲੱਖ ਦੀ, ਬਾਕੀ ਹੋਰ ਨਗਦ ਪਏ ਸੀ 4 ਲੱਖ ਰੁਪਈਆ।
ਠੀਕ ਹੈ ਜੀ, ਮਤਲਬ 9 ਕੁ ਲੱਖ ਰੁਪਏ ਦੀ ਨਗਦੀ।
9 ਲੱਖ ਰੁਪਈਏ ਦਾ ਨੁਕਸਾਨ ਆਇਆ ਜੀ।
ਠੀਕ ਹੈ, 8 ਕੁ ਤੋਲੇ ਤੁਹਾਡਾ ਸੋਨਾ ਹੋ ਗਿਆ ਜੀ।
8 ਕਿਲੋ, ਹਾਂਜੀ।
ਠੀਕ ਹੈ ਜੀ, ਪੁਲਿਸ ਨੂੰ ਇਤਲਾਹ ਦੇ ਦਿੱਤੀ ਬਾਈ ਇਸ ਸੰਬੰਧੀ?
ਪੁਲਿਸ ਵਾਲੇ ਸੱਦੇ ਸੀ, ਉਹ ਆਏ ਸੀਗੇ, ਬਾਈ ਬਲਦੇਵ ਨੂੰ ਕਿਹਾ ਸੀ, ਉਹ ਆ ਗਏ ਸੀ, ਵੇਖ ਕੇ ਗਏ ਆ।
ਠੀਕ ਹੈ ਜੀ।
ਉੱਤੇ ਵੀ ਸਾਰੇ ਜਣਾ ਕੇ ਹੁਣ ਕੈਮਰੇ ਕੂਮਰੇ ਵੇਖਾਂਗੇ।
ਠੀਕ ਹੈ ਜੀ।
ਫਿਰ ਪਤਾ ਲੱਗਣਾ। ਉਹ ਉਹਦੇ ਬੰਦੇ ਦਾ ਨਾਂ ਦੱਸੋ। ਹੁਣ ਅਸੀਂ ਨਾਮ ਇਹ ਕਿਹਦਾ ਲੈ ਲਈਏ, ਉਹਨੂੰ ਸਾਨੂੰ ਨਾ ਪਤਾ ਹੀ ਨਹੀਂ।
ਠੀਕ ਹੈ ਜੀ। ਠੀਕ ਹੈ ਜੀ। ਤੇ ਜਿਹੜਾ ਮਤਲਬ ਗੋਲਡ ਵਿੱਚ ਤੁਹਾਡਾ ਕੀ ਕੀ ਲੈ ਕੇ ਗਏ ਬਾਈ ਵਿੱਚ? ਜਿਹੜਾ ਸੋਨਾ?
ਕੜਾ।
ਅੱਛਾ ਜੀ।
ਇੱਕ ਕੜਾ ਸੀਗਾ।
ਠੀਕ ਹੈ ਜੀ।
6 ਤੋਲਿਆਂ ਦਾ।
ਠੀਕ ਹੈ ਜੀ।
ਬਾਕੀ ਦੋ ਦੋ ਤੋਲਿਆਂ ਦੀ ਮਤਲਬ ਛਾਪਾਂ ਸੀਗੀਆਂ, ਦੋ ਛਾਪਾਂ।
ਦੋ ਛਾਪਾਂ ਹੀ ਮਤਲਬ ਤੋਲੇ ਤੋਲੇ ਦੀਆਂ ਹਨ?
ਹਾਂ, ਤੋਲੇ ਤੋਲੇ ਦੀਆਂ ਛਾਪਾਂ।
ਠੀਕ ਹੈ ਜੀ। ਤੇ ਜ਼ਿਲ੍ਹਾ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਪਏ ਹੋ ਸਰ ਤੁਸੀਂ?
ਇੱਦਾਂ ਨੇ ਸਾਨੂੰ ਇਨਸਾਫ ਮਿਲਣਾ ਚਾਹੀਦਾ, ਜਿਹੜਾ ਸਾਡਾ ਨੁਕਸਾਨ ਹੋਇਆ ਸਾਨੂੰ ਮਿਲਣਾ ਚਾਹੀਦਾ।
ਠੀਕ ਹੈ ਜੀ।